ਭਾਰਤ ਦੇ ਵਿੱਚ ਬਰਤਾਨਵੀ ਰਾਜ ਦੇ ਸਮੇਂ nabha ਰਿਆਸਤ ਦੇ ਰਾਜੇ ਰਿਪੁਦਮਨ ਸਿੰਘ ਨੂੰ ਅੰਗਰੇਜ਼ਾਂ ਦੇ ਵੱਲੋਂ ਰਿਆਸਤ ਤੋਂ ਲਾਂਭੇ ਕਰਨ ਦੇ ਵਿਰੋਧ ਦੇ ਵਿੱਚ ਲੱਗਿਆ ਮੋਰਚਾ ਜੈਤੋ ਦੇ ਮੋਰਚੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਅਤੇ ਇਸ ਮੋਰਚੇ ਨੇ ਭਾਰਤ ਦੀ ਆਜ਼ਾਦੀ ਦੀ ਲਹਿਰ ਦਾ ਮੁੱਢ ਬੰਨ੍ਹ ਦਿੱਤਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸੇ ਮੋਰਚੇ ਦੀ ਹੀ ਦੇਣ ਹੈ ਅਤੇ ਇਸ ਮੋਰਚੇ ਤੋਂ ਪ੍ਰਭਾਵਿਤ ਹੋ ਕੇ ਪੰਡਤ ਜਵਾਹਰ ਲਾਲ ਨਹਿਰੂ ਇੱਥੇ ਆਏ ਅਤੇ ਉਹਨਾਂ ਨੂੰ ਜੈਤੋ ਥਾਣੇ ਦੀ ਹਵਾਲਾਤ ਦੇ ਵਿੱਚ ਵੀ ਰੱਖਿਆ ਗਿਆ ਸੀ। ਸ਼ਹੀਦਾਂ ਦੀ ਯਾਦ ਦੇ ਵਿੱਚ ਬਣਿਆ nabha ਦਾ ਗੁਰਦੁਆਰਾ ਟਿੱਬੀ ਸਾਹਿਬ ਹੈ। ਜੈਤੋ ਦਾ ਮੋਰਚਾ ਸਿੱਖ ਇਤਿਹਾਸ ਦਾ ਸ਼ਾਂਤਮਈ ਮੋਰਚਾ ਸਾਰੇ ਸਿੱਖ ਮੋਰਚਿਆਂ ਤੋਂ ਲੰਬਾ ਸਮਾਂ ਜਾਰੀ ਰਿਹਾ ਅਤੇ ਇਹ ਲਗਭਗ ਦਸ ਮਹੀਨੇ ਲੰਬਾ ਰਿਹਾ। ਇਸ ਦਾ ਨਤੀਜਾ ਇਹ ਰਿਹਾ ਕਿ ਉਸ ਵੇਲੇ ਦੀ ਅੰਗਰੇਜ਼ੀ ਹਕੂਮਤ ਨੂੰ ਗੁਰਦੁਆਰਾ ਐਕਟ ਬਣਾਉਣ ਦੇ ਲਈ ਮਜਬੂਰ ਹੋਣਾ ਪਿਆ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੌਜੂਦਾ ਸਰੂਪ ਹੈ। ਇਸ ਨੂੰ ਭਾਰਤੀ ਆਜ਼ਾਦੀ ਦੀ ਪਹਿਲੀ ਲੜਾਈ ਦੇ ਵਜੋਂ ਵੀ ਯਾਦ ਕੀਤਾ ਜਾਂਦਾ ਹੈ।
ਜਿਹੜਾ ਜੈਤੋ ਦਾ ਮੋਰਚਾ ਹੈ, ਇਹ ਸਿੱਖ ਕੌਮ ਦਾ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਮੋਰਚਾ ਹੈ ਤੇ ਇਸ ਮੋਰਚੇ ਨੂੰ ਸਾਨੂੰ ਕਾਫੀ ਮਤਲਬ ਕਿ ਬੇਨਤੀਆਂ ਆਈਆਂ, ਖਾਸ ਕਰਕੇ ਸ਼ੁਰੂਆਤ ਸਰਦਾਰ ਇੰਦਰਜੀਤ ਸਿੰਘ ਬੱਲ ਕੈਨੇਡਾ ਇਹਨਾਂ ਨੇ ਕੀਤੀ ਹੈ। ਇਹਨਾਂ ਨੇ ਸੋਚਿਆ ਵੀ ਆਪਾਂ ਇਹ ਕਾਰਜ ਜਿਹੜਾ ਕਰਨਾ ਹੈਗਾ ਤੇ ਤੁਸੀਂ ਫਾਊਂਡੇਸ਼ਨ ਵੱਲੋਂ ਆਪਾਂ ਸਾਰੇ ਰਲ ਮਿਲ ਕੇ ਕਰੀਏ, ਤੇ ਅਸੀਂ ਫਿਰ ਮਹਾਰਾਣੀ ਨਾਲ ਸੰਪਰਕ ਕੀਤਾ ਤੇ ਮਹਾਰਾਣੀ ਨੇ ਵੀ ਬਹੁਤ ਇਹਦੇ ਲਈ ਮਤਲਬ ਕਿ ਦਿਲਚਸਪੀ ਦਿਖਾਈ ਵੀ ਆਪਾਂ ਨੂੰ ਜਿਹੜੇ ਜਿਹੜੇ ਉਸ ਟਾਈਮ ਜੈਤੋ ਦੇ ਵਿੱਚ, ਜੈਤੋ ਮੋਰਚੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਜਿਨ੍ਹਾਂ ਨੇ ਲੜਾਈ ਲੜੀ, ਕਈ ਸ਼ਹੀਦ ਹੋ ਗਏ, ਕਈਆਂ ਦੀਆਂ ਜ਼ਮੀਨਾਂ ਨਿਲਾਮ ਹੋ ਹੋਈਆਂ ਤੇ ਕਾਫੀ ਕੁਛ ਹੋਇਆ ਉਸ ਉਸ ਟਾਈਮ। ਤੇ ਉਹਦੇ ਸੰਬੰਧ ਦੇ ਵਿੱਚ diwan todar mal ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਅਸੀਂ ਇਹ ਉਪਰਾਲਾ ਕੀਤਾ ਮਹਾਰਾਣੀ nabha ਪਰਿਵਾਰ ਨੂੰ ਸਾਰਿਆਂ ਨੂੰ ਨਾਲ ਲੈ ਕੇ, ਜਿਹਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ, ਮਤਲਬ ਕਿ ਜਿੰਨੇ ਵੀ ਦੇਸ਼ ਹੈਗੇ, ਆਸਟ੍ਰੇਲੀਆ ਵਗੈਰਾ, ਸਾਰਿਆਂ ਤੋਂ ਸਿੱਖ ਸੰਗਤ ਹੈ ਜਿਹੜੀ ਉਹ ਉੱਥੋਂ ਦੇ ਨਾਮਵਰ ਸੱਜਣ ਪਹੁੰਚ ਰਹੇ ਹੈ। ਤੇ ਅਸੀਂ ਕੋਸ਼ਿਸ਼ ਹੈ ਸਾਡੀ ਵੀ ਇਹ ਜਿਹੜਾ ਸੌ ਸਾਲਾ ਸ਼ਤਾਬਦੀ ਦਿਵਸ ਹੈਗਾ, ਸਾਡਾ ਕੋਈ ਕੰਪੀਟੀਸ਼ਨ ਨਹੀਂ। ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਐਸ ਜੀ ਪੀ ਸੀ ਵੀ ਇੱਕੀ ਤਰੀਕ ਨੂੰ ਸਮਾਪਤੀ ਕਰ ਰਹੀ ਹੈ। ਸਾਡਾ ਆਪ ਜੀ ਦੀ ਬਹੁਤ ਤਾਲਮੇਲ ਹੈਗਾ। ਤੇ ਪਹਿਲੇ ਦਿਨ ਮੈਂ ਤੁਹਾਨੂੰ ਦੱਸ ਦੇਵਾਂ ਵੀ ਜਿਹੜਾ ਚੌਵੀ ਦਾ ਹੋਏਗਾ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਦੀ ਸ਼ੁਰੂਆਤ ਕਰਨਗੇ ਐਸ ਜੀ ਪੀ ਸੀ ਵੱਲੋਂ। ਤੇ ਦੂਸਰਾ ਮਤਲਬ ਕਿ ਦੂਸਰਾ ਦਿਨ ਸਾਡੇ ਕੋਲੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਸਾਡੇ ਮਹਿਮਾਨ ਹੋਣਗੇ ਤੇ ਨਾਲ ਜਿਹੜਾ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ ਉਹ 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 ਸਾਰੀ ਪ੍ਰਧਾਨਗੀ ਉਹ ਕਰਨਗੇ।
ਦੋ ਦਿਨ ਦਾ ਹੋਊਗਾ? ਇਹ ਦੋ ਦੋ ਦਿਨ ਦਾ ਹੋਏਗਾ। ਤੇ ਨਾਲ ਸਾਡੇ ਕੋਲੇ ਪ੍ਰੋਫੈਸਰ ਯੂਨੀਵਰਸਿਟੀ ਦੇ, ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਜੁੜੇ ਹੋਏ ਆ। ਪਹਿਲਾਂ ਬੱਚਿਆਂ ਦਾ ਸਾਰਾ ਉਹ ਟੈਸਟ ਵਗੈਰਾ ਵੀ ਰੱਖਿਆ ਸੀ। ਇੱਥੇ ਤਿੰਨ ਕਿਤਾਬਾਂ ਗੁਰਮੇਲ ਸਿੰਘ ਹੋਰਾਂ ਨੇ ਬਹੁਤ ਮਿਹਨਤ ਕਰਕੇ ਤੇ ਅਸੀਂ ਤਿੰਨ ਕਿਤਾਬਾਂ ਵੀ ਤਿਆਰ ਕੀਤੀਆਂ ਨੇ। ਮਤਲਬ ਕਿ ਜਿੰਨਾ ਜੈਤੋ ਦਾ ਜਿਹੜਾ ਖਾਲੜਾ ਸੀ ਵੱਖ-ਵੱਖ ਥਾਂ 'ਤੇ ਖਿੰਡਿਆ ਪਿਆ ਸੀ, ਅਸੀਂ ਉਹਨੂੰ ਇੱਕ ਕਿਤਾਬ 'ਚ ਇਕੱਠਾ ਕਰਨ ਦਾ ਉਪਰਾਲਾ ਕੀਤਾ। ਇਹ ਗਿਆਨ ਸਿੰਘ ਸੰਧੂ ਹੋਰਾਂ ਦੀ ਸੋਚ ਹੈ। ਚੌਵੀ ਤੇ ਪੱਚੀ ਫਰਵਰੀ ਮਤਲਬ ਕਿ ਸਾਡਾ ਇਹ ਪ੍ਰੋਗਰਾਮ ਹੋਊਗਾ। ਦਸ ਵਜੇ ਤੋਂ ਸ਼ੁਰੂ ਹੋਏਗਾ ਤੇ ਸਮਾਪਤੀ ਪੰਜ ਕੁ ਵਜੇ ਨਾਲ ਇਹਦੀ ਸਮਾਪਤੀ ਹੋਇਆ ਕਰੇਗੀ। ਦੋਵੇਂ ਦਿਨ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਇੱਥੇ ਪਹੁੰਚੇਗੀ। ਇਹ ਇਹ ਆਪਣਾ P P S Punjab Public School Nabha, ਜਿਹੜਾ ਮਹਾਰਾਜਾ ਪ੍ਰਤਾਪ ਸਿੰਘ ਨੇ ਐਡੇ ਦਾਨੀ ਸੱਜਣ ਸੀ, ਮਤਲਬ ਕਿ ਉਸ ਟਾਈਮ ਗੌਰਮੈਂਟ ਨੂੰ ਡੋਨੇਟ ਕਰਤਾ ਸੀ, ਤੇ ਅਸੀਂ ਇਹਦਾ ਕਾਰਜ ਜਿਹੜਾ ਉਹ ਪੀ ਪੀ ਐਸ nabha ਦੇ ਵਿੱਚ ਕਰਾਂਗੇ। ਅਸੀਂ ਹੀਰਾ ਮਹਿਲ ਦੇ ਵਿੱਚ ਅਰਦਾਸ ਕਰਕੇ ਇੱਥੋਂ ਆਗਿਆ ਲੈ ਕੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਮਹਾਰਾਣੀ ਪ੍ਰੀਤੀ ਸਿੰਘ nabha ਇਹਦੀ ਆਰੰਭਤਾ ਕਰਨਗੇ। ਤੇ ਗਿਆਨ ਸਿੰਘ ਸੰਧੂ ਬਾਰੇ ਮੈਂ ਤੁਹਾਨੂੰ ਦੱਸਾਂ ਵੀ ਗਿਆਨ ਸਿੰਘ ਸੰਧੂ ਕੈਨੇਡਾ ਦੇ ਉੱਘੇ ਵਿਦਵਾਨ ਲੇਖਕ ਨੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਫਾਊਂਡੇਸ਼ਨ ਚੱਲ ਰਹੀ ਹੈ। ਤੇ ਅਸੀਂ ਹੋਰ ਵੀ ਕਾਫੀ ਕੁਛ ਫਾਊਂਡੇਸ਼ਨ ਵੱਲੋਂ ਕੀਤਾ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਪਹਿਲਾਂ ਅਸੀਂ ਮਹਾਰਾਜਾ ਰਿਪੁਦਮਨ ਸਿੰਘ nabha ਦੀ ਤਸਵੀਰ ਹੈ ਜਿਹੜੀ, ਉਹ ਵੀ ਕੇਂਦਰੀ ਕੇਂਦਰੀ ਅਜਾਇਬ ਘਰ ਦੇ ਵਿੱਚ ਅਸੀਂ ਪਹਿਲਾਂ ਸੁਸ਼ੋਭਿਤ ਕਰਵਾਈ ਹੈ ਮਹਾਰਾਣੀ ਜੀ ਨਾਲ ਲੱਗ ਕੇ। ਤੇ ਇਸ ਇਸ ਤਰ੍ਹਾਂ ਦੀਆਂ ਸੇਵਾਵਾਂ ਸਾਡੀ ਫਾਊਂਡੇਸ਼ਨ ਹੈ ਜਿਹੜੀ ਅਸੀਂ ਉਹ ਕਰਦੇ ਹਾਂ। ਤੇ ਇਹਦੇ ਜਿੰਨਾ ਵੀ ਕੋਈ ਖਰਚਾ ਆਏਗਾ ਉਹ ਅਸੀਂ ਸਪਾਂਸਰ ਜਿਹੜੀ ਉਹ ਸਾਡੀ diwan todar mal ਵਿਰਾਸਤੀ ਫਾਊਂਡੇਸ਼ਨ ਕਰੇਗੀ। ਤੇ ਨਾਲ ਨਾਭੇ ਪਰਿਵਾਰ ਨੂੰ ਲੈ ਕੇ, ਬਾਲ ਸਾਹਿਬ ਹੋਰਿਆਂ ਨੂੰ, ਸਾਰੇ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਨੂੰ ਨਾਲ ਲੈ ਕੇ ਇਹ ਸਾਰਾ ਕਾਰਜ ਸਾਂਝੇ ਰੂਪ 'ਚ ਹੋਏ। ਜੈਤੋ ਦੇ ਮੋਰਚਾ ਜਦੋਂ ਮਹਾਰਾਜਾ ਰਿਪੁਦਮਨ ਸਿੰਘ nabha ਨੂੰ ਉੱਨੀ ਸੌ ਤੀਹ ਦੇ ਵਿੱਚ ਜਲਾਵਤਨ ਕੀਤਾ ਗਿਆ, ਤਾਂ ਜਲਾਵਤਨ ਉਹਨਾਂ ਨੂੰ ਇਸ ਕਰਕੇ ਕੀਤਾ ਗਿਆ ਸੀ ਵੀ ਜੋ ਉਹਨਾਂ ਨੇ ਰਹੁ ਰੀਤਾਂ ਅਪਣਾਈਆਂ ਗੱਦੀ ਗੱਦੀ ਲੈਣ ਵਾਸਤੇ, ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਸੀ। ਇਸ ਕਰਕੇ ਉਸ ਟਾਈਮ ਉਹਨਾਂ 'ਤੇ ਦੇਸ਼ ਧਰੋਹੀ ਧਾਰਾਵਾਂ ਲਾ ਕੇ ਉਹਨਾਂ ਨੂੰ ਜਲਾਵਤਨ ਕੀਤਾ ਗਿਆ। ਤੇ ਫਿਰ ਉੱਨੀ ਸੌ ਤੇਈ ਦੇ ਵਿੱਚ ਹੌਲੀ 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 ਜਿਹੜਾ ਇਹ ਮੋਰਚਾ ਇਹ ਐਸ ਜੀ ਪੀ ਸੀ ਵੱਲੋਂ ਲੱਗਿਆ ਤੇ ਨਾਲ ਪੂਰੀ ਸੰਗਤ ਵੱਲੋਂ, ਫਿਰ ਪੰਜਾਬ ਦੇ ਸਾਰੇ ਲੋਕਾਂ ਵੱਲੋਂ, ਤੇ ਬਹੁਤ ਭਖਦਾ ਗਿਆ। ਬਹੁਤ ਲੰਮਾ ਮੋਰਚਾ ਚੱਲਿਆ ਹੈਗਾ ਜੈਤੋ ਦਾ ਮੋਰਚਾ। ਤੇ ਇਹਦਾ ਸੰਬੰਧ ਮਹਾਰਾਜਾ ਰਿਪੁਦਮਨ ਸਿੰਘ ਤੋਂ ਸ਼ੁਰੂ ਹੁੰਦਾ ਹੈਗਾ ਹੈ। ਤੇ ਉਸ ਤੋਂ ਬਾਅਦ ਇਹਦੀ ਕਹਾਣੀ ਕਈ ਪੜਾਵਾਂ 'ਚ ਬਦਲ ਵੀ ਜਾਂਦੀ ਹੈ, ਤੇ ਪਰ ਇਹ ਆਲੇ ਦੁਆਲੇ ਮਹਾਰਾਜਾ ਰਿਪੁਦਮਨ ਸਿੰਘ nabha ਦੇ ਦੁਆਲੇ ਘੁੰਮਦਾ। ਉਹ ਕਿਉਂ ਘੁੰਮਦਾ? ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ nabha ਇੱਕ ਸੱਚੇ ਸੁੱਚੇ ਤੇ ਇੱਕ ਮਹਾਨ ਰਾਜੇ ਸੀ, ਜਿਨ੍ਹਾਂ ਨੇ ਇੰਨੀ ਮੰਨੀ ਪਰ ਆਪਣੇ ਆਪ ਨੂੰ ਉਹਨਾਂ ਨੇ ਕੁਰਬਾਨ ਕਰ ਲਿਆ।
ਮੈਂ ਸਮਝਦਾ ਅੱਜ ਦਾ ਇਹ ਬੜਾ ਇਤਿਹਾਸਿਕ ਦਿਨ ਹੈ ਜੀ, ਜਿਸ ਮਹਿਲ ਦੇ ਵਿੱਚ ਆਪਾਂ ਬੈਠੇ ਹਾਂ, ਇਸੇ ਮਹਿਲ ਦੇ ਵਿੱਚੋਂ ਹੀ ਮਹਾਰਾਜਾ ਰਿਪੁਦਮਨ ਸਿੰਘ, ਜੋ ਸਿੱਖ ਕੌਮ 'ਚ ਬਹੁਤ ਹੀ ਸਤਿਕਾਰਤ ਮਹਾਰਾਜਾ ਨੇ, ਇਹਨਾਂ ਦੇ ਵਿੱਚੋਂ ਹੀ ਮੈਨੂੰ ਦੱਸਿਆ ਗਿਆ ਅੱਜ ਮਹਾਰਾਣੀ ਸਾਹਿਬਾ ਵੱਲੋਂ ਕਿ ਇੱਥੋਂ ਹੀ ਅਰੈਸਟ ਹੋਈ ਸੀ, ਤੇ ਮੈਂ ਉਹਨਾਂ ਦੀ ਪ੍ਰੈਜ਼ੈਂਸ ਫੀਲ ਕਰ ਰਿਹਾ, ਮੈਂ ਉਹਨਾਂ ਨੂੰ ਮਹਿਸੂਸ ਕਰ ਰਿਹਾ ਕਿ ਉਹ ਜਿਵੇਂ ਸਾਡੇ ਨਾਲ ਹੀ ਆ। ਬੇਸ਼ੱਕ ਇਸ ਗੱਲ ਨੂੰ ਬਹੁਤ ਸਾਲ ਲੰਘ ਗਏ ਨੇ, ਸੌ ਵਰ੍ਹੇ ਤੋਂ ਵੀ ਉੱਤੋਂ ਦੀ ਗੱਲ ਹੋ ਗਈ ਹੈ, ਪਰ ਫਿਰ ਵੀ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਦੋਂ ਅਸੀਂ ਉਹਨਾਂ ਮਹਾਨ ਲੋਕਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹ ਸਾਡਾ ਵਿਰਸਾ ਹੈ, ਸਾਡਾ ਕਲਚਰ ਹੈ, ਸਾਡਾ ਇਤਿਹਾਸ ਹੈ ਜਿਸ 'ਤੇ ਅਸੀਂ ਮਾਣ ਕਰਦੇ ਹਾਂ। ਔਰ ਮੈਂ ਪਿਛਲੇ ਪੰਜਾਹ ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਜੀ। ਮੈਂ ਫਾਰਮਰ ਪ੍ਰੈਜ਼ੀਡੈਂਟ ਹਾਂ ਵਰਲਡ ਸਿੱਖ ਆਰਗੇਨਾਈਜੇਸ਼ਨ ਦਾ। ਸਰਦਾਰ ਗਿਆਨ ਸਿੰਘ ਜੀ ਸੰਧੂ ਸਾਡੇ ਪਹਿਲੇ ਪ੍ਰੈਜ਼ੀਡੈਂਟ ਸਨ, ਤੇ ਅਸੀਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ, ਤਕਰੀਬਨ ਚਾਲੀ ਵਰ੍ਹਿਆਂ ਤੋਂ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਇਸ਼ੂਜ਼ ਨੇ, ਉਹਨਾਂ ਤੇ ਕੰਮ ਕਰ ਰਹੇ ਹਾਂ ਕੈਨੇਡਾ ਦੇ ਵਿੱਚ। ਜਦੋਂ ਪਿਛਲੇ ਸਾਲ ਮੈਂ ਆਇਆ ਤੇ ਮਹਾਰਾਣੀ ਸਾਹਿਬਾ, ਮਹਾਰਾਜ ਸਾਹਿਬ, ਇਹਨਾਂ ਦੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਿਆ। ਪਹਿਲਾਂ ਮਸਤੂਆਣਾ ਸਾਹਿਬ ਤੇ ਫਿਰ ਜਿਸ ਦਿਨ ਤਸਵੀਰ ਲਗਾਈ ਗਈ ਮਹਾਰਾਜਾ ਰਿਪੁਦਮਨ ਸਿੰਘ ਜੀ ਦੀ, ਉਸ ਦਿਨ ਵੀ ਸਾਡੇ ਘਰ ਇਹ ਆਏ, ਬੜਾ ਅੱਛਾ ਲੱਗਾ ਸਾਨੂੰ, ਧੰਨਵਾਦ ਇਹਨਾਂ ਦਾ। ਉੱਥੇ ਬੈਠ ਕੇ ਵੀ ਮੀਟਿੰਗ ਹੋਈ, ਵਿਚਾਰ ਵਟਾਂਦਰਾ ਹੋਇਆ ਕਿ ਸੌ ਵਰ੍ਹਾ ਹੋ ਗਿਆ ਹੈ ਜੈਤੋ ਦੇ ਮੋਰਚਿਆਂ ਦਾ ਬਹੁਤ ਵੱਡਾ ਇਤਿਹਾਸ ਹੈ ਜੀ। ਸਿੱਖ ਗੁਰਦੁਆਰਾ ਸੁਧਾਰ ਮੂਵਮੈਂਟ ਜਿਹੜੀ ਚੱਲੀ ਸੀ, ਕੁਰਬਾਨੀਆਂ ਪਰ ਇਹ ਸ਼ਾਂਤੀਪੂਰਵਕ ਉਹਨਾਂ ਨੇ ਕਰਨਾ ਸੀ। ਉਹਦੇ ਵਿੱਚੋਂ ਹੀ ਜਦੋਂ ਅਰੈਸਟ ਹੋ ਗਏ ਮਹਾਰਾਜਾ ਰਿਪੁਦਮਨ ਸਿੰਘ ਜੀ, ਉਸ ਰੋਸ ਵਜੋਂ ਸਿੱਖ ਕੌਮ ਨੇ ਮੋਰਚੇ ਲਾਏ, ਔਰ ਉਹ ਮੋਰਚੇ ਦਾ ਜਿਹੜਾ ਤੀਜਾ ਪੜਾਅ ਸੀ ਪੜਾਅ ਸੀ ਉਹ ਜੈਤੋ ਦੇ ਵਿੱਚ ਸੀ। ਜੈਤੋ ਉਸ ਸਮੇਂ nabha ਰਿਆਸਤ ਦਾ ਇੱਕ ਅਹਿਮ ਸ਼ਹਿਰ ਸੀ, ਔਰ ਸਾਰੇ ਪੰਜਾਬ ਚੋਂ, even the part of Pakistan ਜਿਹੜਾ ਉਹ ਵੀ, ਉੱਥੋਂ ਵੀ, ਜਿੱਥੋਂ ਲਾਇਲਪੁਰ ਦੇ ਵਿੱਚੋਂ ਤੇ ਉਹ ਮਿੰਟਗੁਮਰੀ ਦੇ ਵਿੱਚੋਂ, ਈਵਨ ਸਿੰਧ ਤੱਕ ਵੀ ਲੋਕ ਜਥੇ ਇੱਥੇ ਆਉਂਦੇ ਸਨ। ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੇ ਉਹ ਉਹਨਾਂ ਨੇ ਤੇ ਡਾਂਗਾ ਵਰਸਾਈਆਂ ਜਾਂਦੀਆਂ ਸੀ, ਉਹ ਜਾਪ ਕਰਦੇ ਸਨ, ਉਹ ਕੁੱਟਮਾਰ ਕੀਤੀ ਜਾਂ ਕਈ ਸ਼ਹਾਦਤਾਂ ਵੀ ਹੋ ਗਈਆਂ। ਸੌ ਸਾਲ ਬਾਅਦ ਅਸੀਂ ਇਹ ਡਿਸਾਈਡ ਕੀਤਾ ਹੈ ਪਰਿਵਾਰ ਦੇ ਨਾਲ, ਰਾਇਲ ਫੈਮਿਲੀ ਦੇ ਨਾਲ ਮਿਲ ਕੇ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਸ਼ਹੀਦਾਂ ਨੂੰ, ਤੇ ਉਹਨਾਂ ਪਰਿਵਾਰਾਂ ਨੂੰ ਜਿਹੜੀ ਉਹਨਾਂ ਦੇ ਅੱਗੇ ਅੰਸ਼ ਵੰਸ਼ ਹੈ, ਜਿਨ੍ਹਾਂ ਨੇ ਯੋਗਦਾਨ ਪਾਇਆ ਹੈ ਇਹ ਹਿਊਮਨ ਰਾਈਟਸ ਦੇ ਇਸ ਵੱਡੀ ਮੂਵਮੈਂਟ ਵਿੱਚ, ਉਹਨਾਂ ਨੂੰ ਸੱਦਾ ਪੱਤਰ ਦਈਏ ਸਾਰੀ ਦੁਨੀਆ 'ਚੋਂ, ਪੰਜਾਬ 'ਚੋਂ, ਅਮਰੀਕਾ, ਕੈਨੇਡਾ 'ਚੋਂ, ਜਿੱਥੇ ਜਿੱਥੇ ਜਾ ਕੇ ਸਿੱਖ ਵਸੇ ਨੇ, ਤਾਂ ਕਿ ਇਸ ਪਰਿਵਾਰ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇਹ ਪਰਿਵਾਰ ਵੀ ਮਹਿਸੂਸ ਕਰਦਾ ਹੈ ਕਿ ਸਾਡੇ ਵੱਡੇ ਵਡੇਰਿਆਂ ਦੀ ਜਦੋਂ ਅਰੈਸਟ ਹੋਈ ਸੀਗੀ, ਅਰੈਸਟ ਵਾਸ ਟੋਟਲੀ ਇਲੀਗਲ ਹੋਈ ਸੀਗੀ, ਉਹਨਾਂ ਨੂੰ ਇੱਥੋਂ ਵੈਸੇ ਹੀ ਚੱਕ ਕੇ ਲੈ ਗਏ ਇਸ ਮਹੱਲ ਦੇ ਵਿੱਚੋਂ ਜਿੱਥੇ ਆਪਾਂ ਬੈਠੇ ਹਾਂ। ਇਹ ਇਹਨਾਂ ਇਹਨਾਂ ਦੀ ਇਹ ਦਿਲ ਦੀ ਮਨਸ਼ਾ ਸੀ, ਇਹ ਤਮੰਨਾ ਹੈ ਕਿ ਅਸੀਂ ਉਹਨਾਂ ਦਾ ਸਤਿਕਾਰ ਕਰੀਏ ਜਿਹਨਾਂ ਦੀ ਅੰਸ਼ ਵੰਸ਼ ਹੈ। ਜਿੱਥੋਂ ਤੱਕ ਵੀ ਅਸੀਂ ਅਪਰੋਚ ਕਰਾਂਗੇ through you, through media, papers ਰਾਹੀਂ, ਟੈਲੀਵਿਜ਼ਨ ਤੇ ਅਖਬਾਰਾਂ ਦੇ ਰਾਹੀਂ, ਕਿ ਉਹਨਾਂ ਤੱਕ ਅਪਰੋਚ ਕੀਤੀ ਜਾਵੇ। ਜਿੰਨੇ ਵੀ ਪਰਿਵਾਰ ਪਹੁੰਚ ਸਕੇ ਸਾਡੇ ਕੋਲ, ਉਹਨਾਂ ਨੂੰ ਇਸ ਰਾਇਲ ਫੈਮਿਲੀ ਵੱਲੋਂ ਸਨਮਾਨਿਤ ਕੀਤਾ ਜਾਵੇਗਾ।
भी जैतो मोर्चे की बात आती है, मेरे पास शब्द कम पड़ जाते हैं, कैसे बोलें। जैसा जितना मुझे जैतो मोर्चे के बारे में पता पड़ता जा रहा था, उतना ही आ, उन लोग जो शहीद हुए हैं उनके बारे में जानने का, उनके क्या उस टाइम जज्बात रहे होंगे, क्या फीलिंग्स रही होंगी कि उन्होंने इतनी बड़ी कुर्बानी दे दी और ऐसे हंसते हंसते। अभी थोड़े टाइम पहले ही मैं एक पिंड में गई थी लोटबंदी, वहाँ पता पड़ा कि पूरे पिंड का जिला बदन किया गया था। और जिला बदन ये नहीं कि बस यहाँ से आप उन्हें कहीं और चले जाओ आप अपना सामान लेके, जिला बदन ये कहता कि उन लोगों के सामने उन, उनका पूरा सामान नीलाम कर दिया गया था, उनके जानवर, उनके बर्तन, घर, सब कुछ नीलाम कर दिया गया था। मतलब मेरे मानना है उस टाइम उन लोगों का कितना अपने महाराज के प्रति या महाराजा रिपुदमन सिंह जी के प्रति कितनी कितना प्यार रहा होगा, कितना रिस्पेक्ट रहा होगा कि वो इस हद तक वो करते गए। और जिसमें नहीं ये भी पता था कि इस इन चीज़ों के बारे में शायद महाराजा साहब को कभी पता भी नहीं पड़ पाया, पता भी नहीं पड़ पाएगा। लेकिन आ, मैं दीवान टोडरमल सोसाइटी के बहुत थैंकफुल हूँ कि उन्होंने आगे आके ये बोला कि हम इस फंक्शन को बहुत अच्छे से करें, क्योंकि हम लोगों के अकेले इस फैमिली के बस में नहीं था कि पूरे इस फंक्शन को इतना अच्छे से ऑर्गेनाइज़ कर पाएँ। तो स्पेशली दीवान टोडरमल सोसाइटी ने अप्रोच किया और बोला कि हम इसको एक साथ मिलके करें और इसमें जो को बुलाकर सम्मान करें। और एक बात और है जो मीडिया में पता नहीं बोलना चाहिए नहीं, बट मैं कहना चाहूँगी कि इसका जो पूरा एक्सपेंस एक्सपेंडिचर है, पूरा खर्चा ही ये सोसाइटी उठा रही है, जिसमें अमेरिका से बहादुर सिंह जी हैं, निर्मल सिंह जी हैं, संधू ब्रदर्स हैं, ज्ञान सिंह जी संधू हैं और इंदर बल साहब, इंदरजीत सिंह बल साहब जो अभी आपने बात करी वो हैं। ये लोग इसका पूरा एक्सपेंडिचर उठा रहे हैं। I am very thankful to them. शायद जैतो को एक पूरा एक मतलब एक हंड्रेड इयर्स पूरे हो गए हैं, लेकिन इतने सालों बाद अगर हम उनको सब सम्मान देना चाहते हैं तो बहुत खुशी की बात है कि इतने सालों बाद भी उन लोगों को याद किया जा रहा है। सो चौबीस पच्चीस फरवरी को nabha में है। और एक चीज़ लखविंदर सिंह जी ने कही थी कि इसमें कोई कंपटीशन नहीं है, एस जी पी सी भी कर रही है, ये सोसाइटी भी कर रही है, पर मेरा मानना है कि जो शहीदों को सम्मान देना, जितने लोग सम्मान देते हैं उतना कम है, तो इसमें कोई कंपटीशन की तो बात ही नहीं रही।
ਰਿਪੁਦਮਨ ਸਿੰਘ ਜੀ ਮੇਰੇ ਪੜ ਪੜ ਦਾਦਾ ਜੀ ਸੀਗੇ ਅਤੇ ਇਸ ਮਹਿਲ, ਹੀਰਾ ਮਹਿਲ nabha ਤੋਂ ਅੰਗਰੇਜ਼ਾਂ ਨੇ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਅਰੈਸਟ ਕੀਤਾ ਸੀਗਾ ਅਤੇ ਉਹਨਾਂ ਨੂੰ ਕੋਡੀ ਕਨਾਲ, ਮਤਲਬ ਕਾਲਾ ਪਾਣੀ ਲੈ ਗਏ ਅਰੈਸਟ ਕਰਨ ਲਈ, ਕਿਉਂਕਿ ਰਿਪੁਦਮਨ ਸਿੰਘ ਜੀ ਉਹਨਾਂ ਦੀ ਗੱਲ ਨਹੀਂ ਮੰਨਦੇ ਸੀ।
ਹੁਣ ਫੇਰ ਆ ਜਦ ਨਾਭੇ ਵਾਲੇ, ਮਤਲਬ ਨਾਭੇ ਦੇ ਲੋਕ, ਜੈਤੋ ਦੇ ਲੋਕਾਂ ਨੂੰ ਪਤਾ ਪਿਆ, ਫਿਰ ਉਹਨਾਂ ਨੇ ਮੋਰਚਾ ਲਾਇਆ, ਜਿਹਨਾਂ ਜਿਹਨੂੰ ਅਸੀਂ ਜਾਣਦੇ ਹਾਂ ਜੈਤੋ ਦਾ ਮੋਰਚਾ। ਅਤੇ ਮੈਂ ਬਹੁਤ thank you ਕਰਦਾ Diwan Todar Mal society ਨੂੰ ਕਿ thank you ਕਿ ਅਸੀਂ ਆਹ ਸਭ ਫੰਕਸ਼ਨ ਮਨਾ ਰਹੇ ਹਾਂ।
Diwan Todar Mal Society.
ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।